ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਪਿੰਡ ਗੋਪਾਲਪੁਰਾ ਦੇ ਇੱਕ ਦਲਿਤ ਪਰਿਵਾਰ ਦੇ ਘਰ ਦੀ ਛੱਤ ਅਚਾਨਕ ਡਿੱਗਣ ਕਾਰਨ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਡਿੱਗ ਪਿਆ ਹੈ। ਗੋਪਾਲਪੁਰਾ ਦੇ ਵਸਨੀਕ ਬੀਬੀ ਨਿਰਮਲ ਕੌਰ ਅਤੇ ਉਹਨਾਂ ਦੇ ਪਤੀ ਸਵਰਨ ਸਿੰਘ ਨੇ ਕੈਮਰੇ ਦੇ ਸਾਹਮਣੇ ਆਪਣਾ ਦੁੱਖ ਬਿਆਨ ਕਰਦੇ ਹੋਏ ਦੱਸਿਆ ਕਿ ਸਾਡੇ ਘਰ ਦੇ ਕਮਰੇ ਦੀ ਛੱਤ 28 ਤਰੀਕ ਰਾਤ ਨੂੰ ਡਿੱਗ ਪੈਂਦੀ ਹੈ ਤੇ ਦੂਸਰੇ ਕਮਰੇ ਦੀ 29 ਦੀ ਸਵੇਰ ਨੂੰ। ਸਾਡਾ ਪਿਛੋਕੜ ਪਿੰਡ ਸਰਹਾਲਾ ਸੀ ਅਤੇ ਅਸੀਂ 5-6 ਸਾਲ ਪਹਿਲਾਂ ਹੀ ਪਿੰਡ ਗੋਪਾਲਪੁਰਾ ਵਿੱਚ ਇੱਕ ਬਣਿਆ ਬਣਾਤਾ ਮਕਾਨ ਲਿਆ ਸੀ, ਪਰੰਤੂ ਅਚਾਨਕ ਸਾਡੇ ਘਰ ਦੀਆਂ ਛੱਤਾਂ ਡਿੱਗਣ ਕਾਰਨ ਅਸੀਂ ਕਰਜ਼ੇ ਥੱਲੇ ਆ ਗਏ ਹਾਂ। ਅਸੀਂ ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ ਕਿ ਸਾਡੇ ਪਰਿਵਾਰ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰੰਤੂ ਸਾਡੇ ਮਾਲੀ ਹਾਲਾਤ ਕੁਝ ਜ਼ਿਆਦਾ ਵਧੀਆ ਨਹੀਂ ਹਨ। ਸੋ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ, ਸਰਕਾਰ ਅੱਗੇ ਬੇਨਤੀ ਹੈ ਕਿ ਸਾਡੀ ਬਾਂਹ ਫੜੀ ਜਾਵੇ। ਸਰਦਾਰ ਸਵਰਨ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਕਿਹਾ ਕਿ ਮੇਰੀ ਘਰਵਾਲੀ ਲੋਕਾਂ ਦੇ ਘਰਾਂ ਵਿੱਚ ਮਿਹਨਤ ਦਾ ਕੰਮ ਕਰਦੀ ਹੈ ਅਤੇ ਮੈਂ ਮਜ਼ਦੂਰੀ ਕਰਦਾ ਹਾਂ, ਜਿਸ ਨਾਲ ਸਾਡੇ ਘਰ ਦਾ ਗੁਜ਼ਾਰਾ ਚੱਲਦਾ ਹੈ। ਪਰੰਤੂ ਹੁਣ ਸਾਡੀ ਕੋਈ ਸਰਕਾਰ ਵੱਲੋਂ ਜਾਂ NIR ਜਾਂ ਫਿਰ ਸਮਾਜ ਸੇਵੀ ਸੰਸਥਾ ਵੱਲੋਂ ਸਾਡੀ ਬਾਂਹ ਫੜੀ ਜਾਵੇ ਤਾਂ ਜੋ ਸਾਡੇ ਸਿਰ ਤੇ ਛੱਤ ਬਣ ਜਾਵੇ।
ਹਾਂਜੀ ਬਾਬਾ ਜੀ, ਕੀ ਨਾਮ ਜੀ?
ਮੇਰਾ ਨਾਮ ਸਵਰਨ ਸਿੰਘ ਹੈ ਜੀ।
ਸਵਰਨ ਸਿੰਘ ਜੀ, ਜਿਹੜੇ ਆ ਤੁਹਾਡੇ ਕੋਠਿਆਂ ਦਾ ਮਸਲਾ, ਇਹ ਕੀ ਕਾਰਨ ਬਣਿਆ ਜੀ?
ਇਹ ਜੀ ਅਸੀਂ ਹੋ ਗਏ 5-6 ਸਾਲ, 6-7 ਸਾਲ ਹੋ ਗਿਆ ਲਏ ਨੂੰ ਜੀ।
ਅੱਛਾ ਜੀ।
ਤੇ ਸਾਨੂੰ ਨਹੀਂ ਪਤਾ ਜੀ ਇਹ ਗੱਲ ਦਾ, ਤੇ ਅਸੀਂ ਤੇ ਬੱਚੇ ਡਏ ਸੀ ਇੱਥੇ ਖੇਡਣ ਤੇ ਨਾਲ ਇੱਥੇ ਕੂਲਰ ਬਣਾਉਣ ਡਏ ਤੇ ਬੱਚਾ ਅੰਦਰ ਚੱਲਿਆ, ਪਰਿਵਾਰ ਤੇ ਠਾਰ ਕਰਦੇ ਥੱਲੇ ਜਾ ਪਿਆ ਜੀ।
ਅੱਛਾ ਜੀ। ਤੇ ਦੋਵੇਂ ਇੱਕੋ ਵਾਰੀ ਡਿੱਗੇ ਜੀ?
ਦੋਵੇਂ ਦੇ ਇੱਕ ਨਹੀਂ, ਇੱਕ ਜੀ ਡਿੱਗਾ ਵਾ 28, ਇੱਕ ਪਰਸੋਂ ਦਾ ਡਿੱਗਾ ਜੇ ਤੇ ਇੱਕ ਕੱਲ੍ਹ ਦਾ ਡਿੱਗਾ ਜੇ ਜੀ। ਸਾਡਾ ਗਰੀਬਾਂ ਦਾ ਬਹੁਤ ਮੰਦਾ ਹਾਲ ਹੈ। ਅਸੀਂ ਸਮਾਨ ਵੀ ਜੰਜ ਘਰ ਕੱਢ ਕੇ ਰੱਖਿਆ ਵਾ ਤੇ ਸਾਡੇ ਜਿਹੜੇ ਆ ਮਾੜੇ ਮੋਟੇ ਥੋੜੇ ਬੱਚੇ, ਇਹਨਾਂ ਦਾ ਵੀ ਖਤਰਾ ਵਾ ਜੀ। ਸਾਨੂੰ ਕੁਛ ਨਾ ਕੁਛ ਸਰਕਾਰ ਵੱਲੋਂ ਕੁਛ ਦਿੱਤਾ ਜਾਵੇ ਜੀ।
ਕੀ ਕੰਮ ਕਰਦੇ ਜੀ?
ਮੈਂ ਜੀ ਦਿਹਾੜੀ ਦੱਪਾ ਕਰਦਾ, ਬਜ਼ੁਰਗ ਆਦਮੀ ਆ, ਉਹ ਵੀ ਮੈਂ ਦਿਹਾੜੀ ਤੋਂ ਬੈਠਾ ਜੀ, ਕੋਈ ਕਾਰੋਬਾਰ ਨਹੀਂ ਮੇਰੇ ਕੋਲ ਹੈਗਾ ਜੀ।
ਤੇ ਘਰ 'ਚ ਆਮਦਨ ਦਾ ਕੋਈ ਖਰਚਾ?
ਕੋਈ ਖਰਚਾ ਨਹੀਂ ਜੀ। ਮੇਰੇ ਘਰ ਦੇ ਤਿੰਨਾਂ ਚੌਂ ਘਰਾਂ ਦਾ ਕੰਮ ਕਰਦੇ ਆ, ਲੀਰ ਫੇਰਦੇ ਆ, ਉਹਦੇ ਨਾਲ ਗੁਜ਼ਾਰਾ ਕਰੀਦਾ ਜੀ।
ਬੱਚੇ ਕਿੰਨੇ ਜੀ ਆਪਣੇ?
ਬੱਚੇ ਤਿੰਨ ਆ ਜੀ।
ਉਹ ਕੰਮ ਕਰਦੇ ਕੋਈ?
ਨਹੀਂ, ਆਪੋ ਆਪਣੇ ਅਲੱਗ ਆ ਜੀ। ਉਹ ਮੈਂ ਇਹ ਆ ਵੀ ਮੈਂ ਅਲੱਗ ਆ, ਇੱਕ ਬੱਚਾ ਮੇਰੇ ਨਾਲ ਆ, ਉਹ ਵੀ ਦਿਹਾੜੀ ਦੱਪਾ ਹੀ ਕਰਦੇ ਆ ਜੀ, ਤੇ ਆ ਪਰਿਵਾਰ ਉਹਨਾਂ ਦਾ ਨਾਲ ਆ। ਤੇ ਬਹੁਤ
ਕਿਹੜੇ ਪਿੰਡ ਤੁਹਾਡਾ ਪਿਛਲਾ ਪਿੰਡ ਕਿਹੜਾ ਸੀ?
ਪਿੰਡ ਸਾਡਾ ਜੀ ਸਰਹਾਲਾ ਪਿੰਡ ਸੀ ਤੇ ਉੱਥੇ ਸਾਨੂੰ 6-7 ਸਾਲ ਹੋ ਗਏ ਸਾਨੂੰ ਇੱਥੇ ਆਇਆਂ ਜੀ।
ਅੱਛਾ ਜੀ।
ਹਾਂਜੀ।
ਤੇ ਬਣੇ ਬਣਾਤੇ ਮਕਾਨ ਲਏ?
ਬਣੇ ਬਣਾਏ ਮਕਾਨ ਲਏ ਆ ਜੀ, ਬੜਾ ਸਾਡੇ ਨਾਲ ਧੱਕਾ ਹੋਇਆ ਜੀ। ਸਾਡਾ ਪਰਿਵਾਰ ਇਹਨਾਂ ਵੀ ਸਾਡਾ ਪਰਿਵਾਰ ਬਚ ਗਿਆ ਤੇ ਸਰਕਾਰ ਨੂੰ ਬੇਨਤੀ ਹੈ ਵੀ ਸਾਨੂੰ ਕੁਝ ਨਾ ਕੁਝ ਇਹਦਾ ਮੁਆਵਜ਼ਾ ਦਿੱਤਾ ਜਾਏ।
ਠੀਕ, ਧੰਨਵਾਦ।